ਚਾਚੀ ਕਹਿੰਦੀ, ਸੋਨੀ, ਤੂੰ ਇਸ ਤਰ੍ਹਾਂ ਕਰ, ਹੁਣ ਤੂੰ ਨਹਾ ਲੈ ਤੇ ਮੈਂ ਤੇਰੇ ਵਾਸਤੇ ਵਧੀਆ ਜਿਹੀ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਮੈਂ ਨਹਾ ਧੋ ਕੇ ਤਿਆਰ ਹੋ ਗਿਆ ਸੀ, ਪਰ ਜਿੱਦਾਂ ਹੀ ਮੈਂ ਬਾਥਰੂਮ 'ਚੋਂ ਬਾਹਰ ਨਿਕਲਿਆ ਤਾਂ ਮੇਰੇ ਪਤਲਾ ਜਿਹਾ ਤੌਲੀਆ ਲਪੇਟਿਆ ਹੋਇਆ ਸੀ ਅਤੇ ਚਾਚੀ ਮੈਨੂੰ ਵੇਖੀ ਜਾ ਰਹੀ ਸੀ, ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਨਾ ਹੀ ਪਤਾ ਸੀ ਕਿ ਉਹ ਮੈਨੂੰ ਕਿਉਂ ਵੇਖ ਰਹੀ ਹੈ। ਮੇਰੀ ਤਾਂ ਅਚਾਨਕ ਹੀ ਨਿਗਾਹ ਚਾਚੀ 'ਤੇ ਪੈ ਗਈ। ਜਦ ਮੈਂ ਚਾਚੀ ਨੂੰ ਵੇਖਿਆ ਤਾਂ ਉਸ ਨੇ ਮੈਨੂੰ ਦੇਖ ਕੇ ਅਣਦੇਖਾ ਕਰ ਦਿੱਤਾ ਤੇ ਹੋਰ ਹੀ ਗੱਲਾਂ ਕਰਨ ਲੱਗੀ, ਜਿੱਦਾਂ ਉਸ ਨੇ ਦੇਖਿਆ ਹੀ ਨਾ ਹੋਵੇ। ਉਸ ਤੋਂ ਬਾਅਦ ਰਾਤ ਦੀ ਰੋਟੀ ਖਾ ਕੇ ਚਾਚੀ ਨੇ ਮੇਰਾ ਮੰਜਾ ਅੱਜ ਫੇਰ ਆਪਣੇ ਬੈੱਡ ਦੇ ਕੋਲ ਡਾਹ ਲਿਆ ਸੀ ਅਤੇ ਉਹ ਵੀ ਆਪਣੇ ਬੈੱਡ ਦੇ ਨਾਲ ਲਾ ਲਿਆ ਸੀ ਤੇ ਮੈਂ ਮੰਜੇ 'ਤੇ ਲੰਮਾ ਪੈ ਗਿਆ ਸੀ। ਥੋੜ੍ਹੇ ਚਿਰ ਬਾਅਦ ਉਹ ਆਪ ਵੀ ਰਸੋਈ ਦਾ ਸਾਰਾ ਕੰਮ ਖਤਮ ਕਰਕੇ ਬੈੱਡ 'ਤੇ ਆਣ ਕੇ ਲੰਮੀ ਪੈ ਗਈ ਸੀ ਅਤੇ ਮੈਂ ਉਸ ਨੂੰ ਕਿਹਾ ਕਿ ਚਾਚੀ, ਮੈਨੂੰ ਨੀਂਦ ਨਹੀਂ ਆ ਰਹੀ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਤਾਂ ਚਾਚੀ ਕਹਿਣ ਲੱਗੀ, ਤੂੰ ਇਸ ਤਰ੍ਹਾਂ ਕਰ, ਮੇਰੇ ਨਾਲ ਆ ਕੇ ਲੰਮਾ ਪੈ ਜਾ, ਫਿਰ ਤੈਨੂੰ ਨੀਂਦ ਆ ਜਾਊਗੀ। ਦੋਸਤੋ, ਮੇਰਾ ਨਾਂ ਸੋਨੀ ਹੈ ਤੇ ਮੇਰੀ ਉਮਰ ਕੋਈ 20 ਸਾਲ ਦੀ ਆ। ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਤੇ ਮੈਂ ਆਪਣੀ ਪਲੱਸ 2 ਦੀ ਪੜ੍ਹਾਈ ਕਰਕੇ ਆਪਣੀ ਇਲੈਕਟ੍ਰੀਸ਼ਨ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਮੇਰਾ ਬਾਹਰ ਜਾਣ ਦਾ ਸੁਪਨਾ ਸੀ ਤੇ ਮੇਰਾ ਪਾਪਾ ਸਰਕਾਰੀ ਨੌਕਰੀ ਕਰਦੇ ਸਨ। ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੇਰੇ ਪਾਪਾ ਸਰਕਾਰੀ ਨੌਕਰੀ ਕਰਕੇ ਘਰ ਦਾ ਗੁਜ਼ਾਰਾ ਵਧੀਆ ਕਰ ਰਹੇ ਸੀ। ਇਸ ਲਈ ਮੈਂ ਜਿੰਨੇ ਵੀ ਕੰਮ ਸਿੱਖੇ, ਕਦੇ ਪੂਰੇ ਨਹੀਂ ਸਿੱਖੇ, ਸਗੋਂ ਵਿੱਚ ਵਿਚਾਲੇ ਹੀ ਛੱਡ ਦਿੰਦਾ ਸੀ। ਮੈਂ ਆਪਣੇ ਮਾਂ ਪਿਓ ਦਾ ਇਕੱਲਾ ਪੁੱਤ ਸੀ, ਇਸ ਲਈ ਮੈਂ ਬਹੁਤ ਲਾਡ ਪਿਆਰ ਨਾਲ ਵਿਗੜ ਗਿਆ ਸੀ। ਮੈਨੂੰ ਜਿੱਥੇ ਵੀ ਕੋਈ ਸੋਹਣੀ ਕੁੜੀ ਦਿਸਦੀ ਸੀ ਤਾਂ ਮੈਂ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੰਦਾ ਸੀ। ਇਹ ਮੇਰੀ ਆਦਤ ਬਣ ਗਈ ਸੀ। ਇੱਕ ਦਿਨ ਮੈਂ ਘਰ ਦੇ ਵਿੱਚ ਬੈਠ ਕੇ ਟੀਵੀ ਵੇਖ ਰਿਹਾ ਸੀ ਤੇ ਮੇਰੀ ਚਾਚੀ ਦਾ ਫੋਨ ਆ ਗਿਆ ਅਤੇ ਮੇਰੀ ਚਾਚੀ ਕਹਿੰਦੀ ਕਿ ਭੈਣੇ, ਮੇਰੇ ਵਿਆਹ ਨੂੰ 6 ਮਹੀਨੇ ਹੋ ਗਏ ਨੇ, ਪਰ ਤੁਸੀਂ ਮੇਰੇ ਕੋਲ ਇੱਕ ਵਾਰ ਵੀ ਰਹਿਣ ਵਾਸਤੇ ਕਦੀ ਨਹੀਂ ਆਏ। ਤਾਂ ਮੇਰੀ ਮਾਂ ਨੇ ਕਿਹਾ ਕਿ ਤੈਨੂੰ ਪਤਾ ਹੀ ਹੈ, ਤੇਰੇ ਜੇਠ ਨੂੰ ਅੱਜ ਕੱਲ੍ਹ ਛੁੱਟੀ ਘੱਟ ਮਿਲਦੀ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਅਗਲੇ ਮਹੀਨੇ ਤੇਰੇ ਕੋਲ ਜ਼ਰੂਰ ਰਹਿਣ ਲਈ ਆਵਾਂਗੇ ਤੇ ਰਹਿ ਕੇ ਜਾਵਾਂਗੇ। ਤਾਂ ਚਾਚੀ ਕਹਿਣ ਲੱਗੀ, ਤੁਸੀਂ ਹਮੇਸ਼ਾ ਬਹਾਨੇ ਮਾਰਦੇ ਹੋ। ਤਾਂ ਮੇਰੀ ਮਾਂ ਨੇ ਕਿਹਾ ਕਿ ਸੋਨੀ ਵੀ ਹੁਣ ਘਰ ਹੀ ਰਹਿੰਦਾ, ਇਹ ਕੋਈ ਕੰਮਕਾਰ ਵੀ ਨਹੀਂ ਕਰਦਾ, ਬਸ ਸਾਰਾ ਦਿਨ ਟੀਵੀ ਵੇਖਦਾ। ਚਾਚੀ ਕਹਿਣ ਲੱਗੀ, ਤੁਸੀਂ ਇੱਦਾਂ ਕਰੋ, ਇਸ ਨੂੰ ਮੇਰੇ ਕੋਲ ਭੇਜ ਦਿਓ, ਤੁਹਾਨੂੰ ਪਤਾ ਹੀ ਆ ਇਹ ਵੀ ਹੁਣ ਬਾਹਰ ਚਲੇ ਜਾਣਗੇ ਅਤੇ ਫਿਰ ਇਹ 1.5 ਮਹੀਨੇ ਬਾਅਦ ਆਉਣਗੇ ਤੇ ਸੋਨੀ ਦੇ ਨਾਲੇ ਮੇਰਾ ਵੀ ਦਿਲ ਲੱਗ ਜਾਊਗਾ। ਮੇਰੀ ਮਾਂ ਨੇ ਕਿਹਾ ਕਿ ਉਹ ਮੈਨੂੰ ਭੇਜ ਦਿੰਦੀ ਹੈ, ਘਰ ਦੇ ਵਿੱਚ ਮੈਂ ਵਿਹਲਾ ਟੀਵੀ ਹੀ ਵੇਖਦਾ ਰਹਿੰਦਾ ਹੈ।
ਦੋਸਤੋ, ਮੇਰੀ ਮੰਮੀ ਨੇ ਮੇਰੇ ਕਮਰੇ ਵਿੱਚ ਆ ਕੇ ਮੈਨੂੰ ਕਹਿਣਾ ਸ਼ੁਰੂ ਕੀਤਾ ਕਿ ਸੋਨੀ, ਤੂੰ ਕੱਲ੍ਹ ਸਵੇਰ ਨੂੰ ਆਪਣੀ ਚਾਚੀ ਦੇ ਕੋਲ ਥੋੜ੍ਹੇ ਦਿਨਾਂ ਲਈ ਰਹਿਣ ਚਲਾ ਜਾਈਂ, ਕਿਉਂਕਿ ਤੇਰਾ ਚਾਚਾ ਬਾਹਰ ਜਾ ਰਿਹਾ ਹੈ ਅਤੇ ਤੇਰੀ ਚਾਚੀ ਇਕੱਲੀ ਹੈ, ਉਸ ਦਾ ਦਿਲ ਨਹੀਂ ਲੱਗਦਾ, ਇਸ ਲਈ ਤੈਨੂੰ ਜਾਣਾ ਪੈਣਾ। ਮੈਂ ਉਹਨਾਂ ਨੂੰ ਕਿਹਾ, ਪਰ ਮੇਰਾ ਚਾਚੀ ਕੋਲ ਦਿਲ ਨਹੀਂ ਲੱਗਣਾ। ਤਾਂ ਮਾਂ ਨੇ ਕਿਹਾ ਕਿ ਤੈਨੂੰ ਜਾਣਾ ਹੀ ਪੈਣਾ, ਇਸ ਤਰ੍ਹਾਂ ਕਰੀਂ, ਥੋੜ੍ਹੇ ਦਿਨ ਰਹਿ ਕੇ ਆ ਜਾਈਂ, ਅਗਲੇ ਮਹੀਨੇ ਅਸੀਂ ਰਹਿਣ ਵਾਸਤੇ ਆਵਾਂਗੇ ਅਤੇ ਅਸੀਂ ਤੈਨੂੰ ਨਾਲ ਲੈ ਆਵਾਂਗੇ। ਮੈਂ ਆਪਣੀ ਮਾਂ ਨੂੰ ਕਿਹਾ, ਮੰਮੀ ਠੀਕ ਹੈ। ਅਤੇ ਮੈਨੂੰ ਮੇਰੀ ਚਾਚੀ ਦੇ ਵਿਆਹ ਨੂੰ ਹਜੇ ਥੋੜ੍ਹਾ ਹੀ ਚਿਰ ਹੋਇਆ ਸੀ। ਮੈਂ ਸਵੇਰੇ ਪਹਿਲੀ ਬੱਸ ਵਿੱਚ ਬੈਠ ਕੇ ਚਾਚੀ ਦੇ ਘਰ ਨੂੰ ਚਲਾ ਗਿਆ ਸੀ। ਦੋਸਤੋ, ਮੈਂ ਅੱਧੇ ਪੌਣੇ ਘੰਟੇ ਵਿੱਚ ਆਪਣੀ ਚਾਚੀ ਦੇ ਘਰ ਪਹੁੰਚ ਗਿਆ ਅਤੇ ਮੈਂ ਜਾ ਕੇ ਚਾਚੀ ਦੇ ਦਰਵਾਜ਼ੇ ਵਿੱਚ ਖੜ੍ਹਾ ਹੋ ਗਿਆ ਅਤੇ ਜਿੱਦਾਂ ਹੀ ਬੈਲ ਵਜਾਈ, ਚਾਚੀ ਨੇ ਦਰਵਾਜ਼ਾ ਖੋਲ੍ਹਿਆ ਅਤੇ ਮੈਂ ਜਿੱਦਾਂ ਹੀ ਉਸ ਨੂੰ ਵੇਖਿਆ ਤਾਂ ਉਹ ਮੈਨੂੰ ਵੇਖਦੀ ਹੀ ਰਹਿ ਗਈ ਅਤੇ ਮੈਂ ਉਸ ਨੂੰ ਵੇਖਦਾ ਰਹਿ ਗਿਆ, ਕਿਉਂਕਿ ਉਹ ਤਾਂ ਅੱਗੇ ਨਾਲੋਂ ਵੀ ਬਹੁਤ ਜ਼ਿਆਦਾ ਸੋਹਣੀ ਹੋ ਗਈ ਸੀ। ਉਸ ਦਾ ਸਰੀਰ ਬਹੁਤ ਹੀ ਜ਼ਿਆਦਾ ਗੁੰਦਵਾ ਅਤੇ ਰੰਗ ਗੋਰਾ ਸੀ। ਮੈਂ ਤਾਂ ਬਸ ਚਾਚੀ ਨੂੰ ਹੀ ਟਿਕਟਿਕੀ ਲਾ ਵੇਖ ਰਿਹਾ ਸੀ। ਤਾਂ ਚਾਚੀ ਕਹਿਣ ਲੱਗੀ, ਕੀ ਹੋਇਆ ਸੋਨੀ, ਅੰਦਰ ਆ ਜਾ, ਤਾਂ ਅੰਦਰ ਆ ਕੇ ਵੇਖ ਲਈਂ। ਉਸ ਨੇ ਗੱਲ ਮਜ਼ਾਕ ਵਿੱਚ ਕਰ ਦਿੱਤੀ। ਉਸ ਤੋਂ ਬਾਅਦ ਮੈਂ ਉਸ ਦੇ ਮਗਰ ਮਗਰ ਅੰਦਰ ਆ ਗਿਆ ਸੀ। ਚਾਚੀ ਮੇਰੇ ਮੂਹਰੇ ਤੁਰੀ ਜਾ ਰਹੀ ਸੀ। ਚਾਚੀ ਤਾਂ ਮਗਰੋਂ ਵੀ ਬਹੁਤ ਜ਼ਿਆਦਾ ਸੋਹਣੀ ਸੀ, ਜਿੱਦਾਂ ਕੋਈ ਅਪਸਰਾ ਹੋਵੇ, ਬਹੁਤ ਹੌਟ ਸੀ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ ਅਤੇ ਕਹਿੰਦੀ, ਸੋਨੀ ਤੂੰ ਇੱਥੇ ਬੈਠ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਂਦੀ ਹਾਂ। ਅਤੇ ਉਸ ਤੋਂ ਬਾਅਦ ਉਹ ਮੇਰੇ ਵਾਸਤੇ ਰਸੋਈ ਦੇ ਵਿੱਚੋਂ ਚਾਹ ਦਾ ਕੱਪ ਬਣਾ ਕੇ ਲੈ ਕੇ ਆਈ। ਜਿੰਨੀ ਚਾਚੀ ਸੋਹਣੀ ਸੀ, ਓਨੀ ਹੀ ਚਾਹ ਸਵਾਦ ਬਣਾਈ ਸੀ। ਚਾਚੀ ਦੇ ਘਰ ਦੇ ਵਿੱਚ ਇੱਕ ਬੁੱਢੀ ਮਾਂ ਵੀ ਰਹਿੰਦੀ ਸੀ, ਉਹ ਉਹਨਾਂ ਨੂੰ ਮਿਲਣ ਲਈ ਆਈ ਹੋਈ ਸੀ, ਹੋਰ ਕੋਈ ਨਹੀਂ ਸੀ। ਚਾਚੀ ਨੇ ਸਿਰਫ ਦੋ ਹੀ ਕਮਰੇ ਸੀ, ਇੱਕ ਕਮਰੇ ਵਿੱਚ ਉਸ ਦੀ ਮਾਂ ਸੀ ਅਤੇ ਇੱਕ ਕਮਰੇ ਵਿੱਚ ਚਾਚੀ ਅਤੇ ਇੱਕ ਰਸੋਈ ਸੀ। ਅਤੇ ਦੋਸਤੋ, ਸ਼ਾਮ ਦੇ 7 ਵਜੇ ਚਾਚੀ ਕਹਿੰਦੇ ਵੀ ਚੱਲ ਮੈਂ ਰੋਟੀ ਬਣਾਉਣ ਲੱਗੀ ਹਾਂ ਅਤੇ ਇਸ ਤਰ੍ਹਾਂ ਕਰ, ਤੂੰ ਵੀ 10 ਮਿੰਟ ਬਾਅਦ ਰਸੋਈ ਵਿੱਚ ਆ ਜਾਈਂ ਅਤੇ ਮੈਂ ਤੈਨੂੰ ਰੋਟੀ ਪਾ ਕੇ ਦਊਂਗੀ, ਤੂੰ ਮੇਰੀ ਮਾਂ ਨੂੰ ਵੀ ਰੋਟੀ ਫੜਾ ਦੇਈਂ। ਉਸ ਤੋਂ 10 ਕੁ ਮਿੰਟ ਬਾਅਦ ਮੈਂ ਰਸੋਈ ਦੇ ਵਿੱਚ ਗਿਆ। ਚਾਚੀ ਨੇ ਪਲੇਟ ਦੇ ਵਿੱਚ ਰੋਟੀ ਪਾ ਕੇ ਦਿੱਤੀ ਤਾਂ ਮੈਂ ਉਹਨਾਂ ਦੀ ਮਾਂ ਨੂੰ ਕਮਰੇ ਵਿੱਚ ਫੜਾ ਕੇ ਆਇਆ ਸੀ, ਕਿਉਂਕਿ ਉਹ ਬਜ਼ੁਰਗ ਸਨ। ਚਾਚੀ ਦੀ ਮਾਂ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਸੌਣ ਵਾਸਤੇ ਚਲੀ ਗਈ ਸੀ ਅਤੇ ਉਸ ਤੋਂ ਬਾਅਦ ਮੈਂ ਅਤੇ ਚਾਚੀ ਹੀ ਰਹਿ ਗਏ ਸੀ। ਚਾਚੀ ਮੈਨੂੰ ਕਹਿਣ ਲੱਗੀ, ਚੱਲ ਆਪਾਂ ਇਕੱਠੇ ਹੀ ਰੋਟੀ ਖਾਂਦੇ ਹਾਂ।
ਉਸ ਤੋਂ ਬਾਅਦ ਮੈਂ ਤੇ ਚਾਚੀ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਤੇ ਰੋਟੀ ਖਾਣ ਤੋਂ ਬਾਅਦ ਚਾਚੀ ਕਹਿਣ ਲੱਗੀ, ਸੋਨੀ, ਤੂੰ ਇਸ ਤਰ੍ਹਾਂ ਕਰੀਂ, ਮੇਰੇ ਬੈੱਡ ਦੇ ਕੋਲ ਹੀ ਤੇਰਾ ਮੰਜਾ ਡਾਹ ਦੂੰਗੀ, ਤੂੰ ਉੱਥੇ ਹੀ ਸੌਂ ਜਾਵੀਂ। ਤਾਂ ਮੈਂ ਕਿਹਾ, ਚਾਚੀ, ਤੁਸੀਂ ਜਿੱਦਾਂ ਕਹੋਗੇ ਮੈਂ ਤਾਂ ਉੱਦਾਂ ਹੀ ਕਰ ਲਾਂਗਾ, ਕਿਉਂਕਿ ਹੋਰ ਤਾਂ ਕੋਈ ਕਮਰਾ ਹੈ ਹੀ ਨਹੀਂ ਸੀ ਜਿੱਥੇ ਮੈਂ ਸੌਂ ਸਕਦਾ। ਚਾਚੀ ਨੇ ਕਿਹਾ, ਤੈਨੂੰ ਇੱਥੇ ਹੀ ਸੌਣਾ ਪੈਣਾ। ਮੈਂ ਉਹਨਾਂ ਨੂੰ ਕਿਹਾ, ਚਾਚੀ, ਕੋਈ ਗੱਲ ਨਹੀਂ, ਮੈਂ ਇੱਥੇ ਹੀ ਸੌਂ ਜਾਊਂਗਾ। ਉਹਨਾਂ ਨੇ ਮੇਰਾ ਮੰਜਾ ਆਪਣੇ ਬੈੱਡ ਦੇ ਲਾਗੇ ਡਾਹ ਲਿਆ ਸੀ ਅਤੇ ਮੈਂ ਲੰਮਾ ਪੈ ਗਿਆ। ਥੋੜ੍ਹੇ ਚਿਰ ਬਾਅਦ ਮੇਰੀ ਚਾਚੀ ਕੰਮ ਕਰਕੇ ਆਈ ਅਤੇ ਉਹ ਵੀ ਆਣ ਕੇ ਆਪਣੇ ਬੈੱਡ ਦੇ ਉੱਤੇ ਲੰਮੀ ਪੈ ਗਈ ਸੀ। ਰਾਤ ਬਹੁਤ ਹੋ ਗਈ ਸੀ, ਪੂਰੇ 12 ਵੱਜ ਗਏ ਸੀ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਕਦੀ ਇੱਧਰੋਂ ਪਾਸਾ ਮਾਰਦਾ ਤੇ ਕਦੀ ਉੱਧਰੋਂ ਪਾਸਾ ਮਾਰਦਾ, ਕਦੀ ਇੱਧਰ ਵੇਖ ਲੈਂਦਾ ਤੇ ਕਦੀ ਉੱਧਰ ਵੇਖ ਲੈਂਦਾ। ਜਦ ਮੈਂ ਮੰਜੇ 'ਤੇ ਬੈਠਾ ਤਾਂ ਮੈਂ ਵੇਖਿਆ ਕਿ ਚਾਚੀ ਸੁੱਤੀ ਪਈ ਹੈ। ਉਸ ਨੂੰ ਦੇਖ ਕੇ ਤਾਂ ਮੈਨੂੰ ਪਤਾ ਨਹੀਂ ਕੀ ਹੋ ਰਿਹਾ ਸੀ, ਕੁਝ ਅਜੀਬ ਹੀ ਹੋਣ ਲੱਗਿਆ। ਮੈਂ ਮੰਜੇ 'ਤੇ ਬੈਠਾ ਬੈਠਾ ਆਪਣੀ ਚਾਚੀ ਨੂੰ ਦੇਖਦੇ ਹੀ ਆਪਣੇ ਤੇ ਉਸ ਤੋਂ ਬਾਅਦ ਮੈਨੂੰ ਨੀਂਦ ਆਈ ਤੇ ਮੈਂ ਸੌਂ ਗਿਆ ਸੀ। ਸਵੇਰ ਹੋਈ ਤਾਂ ਚਾਚੀ ਪਹਿਲਾਂ ਉੱਠ ਗਈ ਸੀ ਅਤੇ ਰਾਤ ਦਾ ਜੋ ਰੁਮਾਲ ਸੀ ਉਹ ਮੈਂ ਮੰਜੇ ਦੇ ਥੱਲੇ ਸੁੱਟ ਦਿੱਤਾ ਸੀ। ਜਦ ਮੈਂ ਉੱਠ ਕੇ ਵੇਖਿਆ ਤਾਂ ਰੁਮਾਲ ਉੱਥੇ ਹੈ ਹੀ ਨਹੀਂ ਸੀ। ਉਸ ਤੋਂ ਬਾਅਦ ਮੈਨੂੰ ਸ਼ੱਕ ਹੋ ਗਿਆ ਕਿ ਚਾਚੀ ਨੇ ਰੁਮਾਲ ਚੁੱਕ ਦਿੱਤਾ ਤੇ ਚਾਚੀ ਨੂੰ ਸਭ ਕੁਝ ਪਤਾ ਲੱਗ ਗਿਆ ਹੋਣਾ। ਮੈਂ ਆਪਣੇ ਦਿਲ ਵਿੱਚ ਇਹੀ ਗੱਲ ਸੋਚ ਰਿਹਾ ਸੀ ਕਿ ਉਸ ਨੇ ਧੋਣ ਵਾਸਤੇ ਰੱਖ ਦਿੱਤਾ। ਜੇ ਮੈਂ ਚਾਚੀ ਨੂੰ ਪੁੱਛ ਵੀ ਲੈਂਦਾ ਤਾਂ ਉਹ ਮੈਨੂੰ ਕੀ ਪੁੱਛਦੀ, ਇਸ ਲਈ ਮੈਂ ਕੁਝ ਨਾ ਕਿਹਾ। ਥੋੜ੍ਹੀ ਦੇਰ ਬਾਅਦ ਉਹ ਮੇਰੇ ਵਾਸਤੇ ਚਾਹ ਬਣਾ ਕੇ ਲੈ ਕੇ ਆਈ ਅਤੇ ਮੈਂ ਬਾਥਰੂਮ ਦੇ ਵਿੱਚ ਮੂੰਹ ਧੋਣ ਵਾਸਤੇ ਚਲਾ ਗਿਆ ਸੀ ਅਤੇ ਜਦ ਮੈਂ ਵੇਖਿਆ ਕਿ ਰੁਮਾਲ ਚਾਚੀ ਦੇ ਕੱਪੜਿਆਂ ਦੇ ਨਾਲ ਪਿਆ ਸੀ, ਉਸ ਨੇ ਧੋਣ ਵਾਸਤੇ ਰੱਖਿਆ ਹੋਇਆ ਸੀ, ਤਾਂ ਮੈਂ ਆਪਣਾ ਮੂੰਹ ਧੋਤਾ ਤੇ ਫਿਰ ਆਪਣੇ ਕਮਰੇ ਵਿੱਚ ਆ ਗਿਆ ਸੀ ਤੇ ਮੰਜੇ 'ਤੇ ਬੈਠ ਗਿਆ। ਚਾਚੀ ਮੈਨੂੰ ਕੁਝ ਨਹੀਂ ਕਹਿ ਰਹੀ ਸੀ। ਮੈਨੂੰ ਸਮਝ ਲੱਗ ਗਈ ਸੀ ਕਿ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੈ। ਮੈਂ ਨਹਾਉਣ ਦੇ ਵਾਸਤੇ ਬਾਥਰੂਮ ਦੇ ਵਿੱਚ ਚਲਾ ਗਿਆ ਸੀ ਅਤੇ ਬਾਥਰੂਮ ਦੇ ਵਿੱਚੋਂ ਜਦੋਂ ਮੈਂ ਨਹਾ ਕੇ ਬਾਹਰ ਆਇਆ ਤਾਂ ਮੈਂ ਥੱਲੇ ਤੌਲੀਆ ਲਪੇਟਿਆ ਹੋਇਆ ਸੀ, ਜੋ ਕਿ ਬਹੁਤ ਹੀ ਪਤਲਾ ਜਿਹਾ ਸੀ। ਉਹ ਤੌਲੀਏ ਦੇ ਵਿੱਚੋਂ ਇਸ ਤੋਂ ਬਾਅਦ ਸਭ ਕੁਝ ਸਾਫ਼-ਸਾਫ਼ ਦਿਸ ਰਿਹਾ ਸੀ ਅਤੇ ਚਾਚੀ ਮੈਨੂੰ ਲਗਾਤਾਰ ਵੇਖੀ ਜਾ ਰਹੀ ਸੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕਿਉਂ ਵੇਖ ਰਹੀ ਹੈ। ਮੇਰਾ ਧਿਆਨ ਚਾਚੀ ਵੱਲ ਬਿਲਕੁਲ ਵੀ ਨਹੀਂ ਸੀ। ਮੇਰਾ ਤਾਂ ਅਚਾਨਕ ਹੀ ਧਿਆਨ ਉਹਨਾਂ 'ਤੇ ਗਿਆ ਤਾਂ ਚਾਚੀ ਨੇ ਮੈਨੂੰ ਵੇਖ ਕੇ ਅਣਦੇਖਾ ਕਰ ਦਿੱਤਾ ਅਤੇ ਫਿਰ ਚਾਚੀ ਕਹਿਣ ਲੱਗੀ ਕਿ ਤੂੰ ਤਾਂ ਬਹੁਤ ਸੋਹਣਾ ਹੈ, ਚੱਲ ਆਹ ਫੜ ਚਾਹ ਪੀ ਲੈ। ਮੈਂ ਚਾਹ ਪੀਣੀ ਸ਼ੁਰੂ ਕਰ ਦਿੱਤੀ ਸੀ ਤੇ ਉਸ ਸਮੇਂ ਫਿਰ ਅਸੀਂ ਗੱਲਾਂ ਕਰਨ ਲੱਗੇ। ਇੱਦਾਂ ਹੀ ਸ਼ਾਮ ਪੈ ਗਈ ਤੇ ਰਾਤ ਦੀ ਰੋਟੀ ਪਾਣੀ ਖਾ ਕੇ ਅਸੀਂ ਫਿਰ ਸੌਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਸੀ ਅਤੇ ਚਾਚੀ ਨੇ ਫਿਰ ਮੇਰਾ ਮੰਜਾ ਆਪਣੇ ਬੈੱਡ ਦੇ ਕੋਲ ਡਾਹ ਲਿਆ ਸੀ ਤੇ ਉਹਨਾਂ ਨੇ ਅੱਜ ਮੇਰਾ ਮੰਜਾ ਬਿਲਕੁਲ ਆਪਣੇ ਬੈੱਡ ਦੇ ਨਾਲ ਹੀ ਲਾ ਲਿਆ ਸੀ। ਮੈਂ ਸਮਝ ਗਿਆ ਸੀ ਕਿ ਉਹਨਾਂ ਦਾ ਕੁਝ ਇਰਾਦਾ ਚੱਲ ਰਿਹਾ ਹੈ ਅਤੇ ਰਾਤ ਦੇ 10 ਵਜੇ ਨਾ ਚਾਚੀ ਨੂੰ ਨੀਂਦ ਆ ਰਹੀ ਸੀ ਤੇ ਨਾ ਹੀ ਮੈਨੂੰ ਨੀਂਦ ਆ ਰਹੀ ਸੀ। ਦੋਨੋਂ ਜਣੇ ਬਹੁਤ ਗੱਲਾਂ ਕਰਨ ਲੱਗੇ। ਇੱਧਰ ਉੱਧਰ ਦੀਆਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਕੀਤੀਆਂ। ਪਰ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਤੇ ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਮੈਨੂੰ ਤਾਂ ਇਕੱਲੇ ਨੂੰ ਮੰਜੇ 'ਤੇ ਡਰ ਲੱਗਦਾ ਪਿਆ, ਮੈਂ ਤੁਹਾਡੇ ਨਾਲ ਆ ਕੇ ਸੌਂ ਜਾਵਾਂ? ਤਾਂ ਚਾਚੀ ਕਹਿੰਦੀ, ਜੇ ਤੈਨੂੰ ਕੋਈ ਇਤਰਾਜ਼ ਨਹੀਂ ਤਾਂ ਫਿਰ ਕੀ ਹੋਇਆ, ਡਰ ਲੱਗਦਾ ਤੇ ਆ ਜਾ, ਤੂੰ ਮੇਰੇ ਨਾਲ ਸੌਂ ਜਾ। ਮੈਂ ਖੁਸ਼ ਹੋ ਗਿਆ ਸੀ ਤੇ ਨਾ ਚਾਹੁੰਦੇ ਹੋਏ ਵੀ ਫਿਰ ਉਹ ਸਭ ਕੁਝ ਹੋ ਗਿਆ ਸੀ ਜੋ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਰਾਤ ਇੱਕ ਅਜਿਹੀ ਹੁੰਦੀ ਹੈ ਜਿਸ ਦੇ ਵਿੱਚ ਬੰਦਾ ਆਪਣੇ ਹੋਸ਼ ਖੋ ਬੈਠਦਾ, ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਉਸ ਨੂੰ ਕੁਝ ਵੀ ਸਮਝ ਨਹੀਂ ਆਉਂਦਾ। ਇਹ ਸਭ ਕੁਝ ਮੇਰੇ ਨਾਲ ਹੋਇਆ ਸੀ। ਨਾ ਉਸ ਨੂੰ ਪਤਾ ਲੱਗੇ ਕਿ ਮੈਂ ਕੀ ਕਰਨ ਜਾ ਰਿਹਾ ਹਾਂ। ਚਾਚੀ ਕਹਿੰਦੀ, ਪਰ ਮੈਂ ਕੱਲ੍ਹ ਰਾਤ ਵਾਲਾ ਤੇਰਾ ਰੁਮਾਲ ਸਵੇਰੇ ਵੇਖ ਲਿਆ ਸੀ, ਮੈਂ ਸਮਝ ਗਈ ਸੀ ਕਿ ਤੇਰੇ ਦਿਲ ਵਿੱਚ ਕੁਝ ਹੈ। ਦੋਸਤੋ, ਹੁਣ ਜਦੋਂ ਵੀ ਸਾਨੂੰ ਮੌਕਾ ਮਿਲਦਾ, ਅਸੀਂ ਉਸ ਮੌਕੇ ਨੂੰ ਕਦੇ ਵੀ ਗਵਾਉਂਦੇ ਨਹੀਂ ਸੀ। ਜਿੰਨੇ ਦਿਨ ਮੈਂ ਉੱਥੇ ਰਿਹਾ, ਮੈਂ ਫੁੱਲ ਮਜ਼ੇ ਕੀਤੇ। ਸਾਡਾ ਬਹੁਤ ਦਿਲ ਲੱਗ ਗਿਆ ਸੀ। ਇੱਕ ਦਿਨ ਮਾਂ ਦਾ ਫੋਨ ਆਇਆ ਤੇ ਕਹਿੰਦੇ, ਸੋਨੀ ਹੁਣ ਤੂੰ ਵਾਪਸ ਆ ਜਾ, ਤੇਰੇ ਪਾਪਾ ਵੀ ਗੁੱਸੇ ਹੁੰਦੇ ਨੇ। ਚਾਚੀ ਨੇ ਬੜੀ ਵਾਰੀ ਕਿਹਾ ਕਿ ਇਹ ਕਿਹੜਾ ਕੋਈ ਕੰਮ ਕਰਦਾ, ਉਸ ਨੂੰ ਹਜੇ ਥੋੜ੍ਹੇ ਦਿਨ ਮੇਰੇ ਕੋਲ ਰਹਿਣ ਦਿਓ, ਪਰ ਮਾਂ ਨਾ ਮੰਨੀ। ਅਤੇ ਫਿਰ ਚਾਚੀ ਕਹਿੰਦੀ, ਚਲੋ ਠੀਕ ਹੈ, ਮੈਂ ਸਵੇਰੇ ਹੀ ਸੋਨੀ ਨੂੰ ਬੱਸ ਚੜ੍ਹਾ ਦੇਵਾਂਗੀ ਤੇ ਤੁਹਾਡੇ ਕੋਲ ਭੇਜ ਦਿੰਦੀ ਹਾਂ। ਅਗਲੀ ਸਵੇਰ ਮੈਂ ਘਰੋਂ ਨਿਕਲ ਗਿਆ ਸੀ ਤੇ ਆਪਣੇ ਘਰ ਆ ਗਿਆ ਸੀ। ਮੇਰਾ ਘਰ ਆਣ ਕੇ ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ ਸੀ। ਮੈਨੂੰ ਆਪਣੀਆਂ ਯਾਦਾਂ ਤੰਗ ਕਰ ਰਹੀਆਂ ਸੀ ਤੇ ਮੇਰੀ ਚਾਚੀ ਵਿੱਚ ਹੀ ਮੇਰਾ ਧਿਆਨ ਸੀ। ਮੈਂ ਉਸ ਦੇ ਖਿਆਲਾਂ ਵਿੱਚ ਹੀ ਡੁੱਬਿਆ ਹੋਇਆ ਸੀ ਅਤੇ ਰਾਤ ਨੂੰ ਮੈਨੂੰ ਨੀਂਦ ਵੀ ਨਹੀਂ ਆਉਂਦੀ ਸੀ। ਬਾਰ-ਬਾਰ ਚੇਤਾ ਆਉਂਦਾ ਸੀ ਕਿ ਅਸੀਂ ਕਿੰਨੇ ਵਧੀਆ ਦਿਨ ਗੁਜ਼ਾਰੇ, ਕਿੰਨਾ ਵਧੀਆ ਦਿਲ ਲੱਗਾ ਸੀ। ਫਿਰ ਮੈਂ ਚਾਚੀ ਨੂੰ ਫੋਨ ਕਰਦਾ ਸੀ ਤੇ ਉਸ ਨਾਲ ਗੱਲਾਂ ਕਰ ਲੈਂਦਾ ਤੇ ਫਿਰ ਮੈਂ ਆਪਣੇ ਤੇ ਉਸ ਤੋਂ ਬਾਅਦ ਮੈਂ ਸੌਂ ਜਾਂਦਾ ਸੀ। ਇੱਕ ਦਿਨ ਦਾ ਫੋਨ ਆਇਆ ਤਾਂ ਕਹਿੰਦੀ ਕਿ ਮੈਂ ਥੋੜ੍ਹੇ ਦਿਨਾਂ ਲਈ ਤੁਹਾਡੇ ਕੋਲ ਰਹਿਣ ਵਾਸਤੇ ਆਉਣਾ। ਮੈਂ ਬਹੁਤ ਜ਼ਿਆਦਾ ਖੁਸ਼ ਹੋ ਗਿਆ ਸੀ। ਹੁਣ ਜਦੋਂ ਮਾਂ ਘਰ ਨਹੀਂ ਹੁੰਦੀ ਸੀ, ਅਸੀਂ ਫੇਰ ਫੁੱਲ ਮਸਤੀ ਕਰਦੇ ਸੀ। ਇਸ ਤਰ੍ਹਾਂ ਹੀ ਦਿਨ ਲੰਘ ਰਹੇ ਸੀ। ਚਾਚੀ ਵੀ 3-4 ਦਿਨ ਰਹਿ ਕੇ ਸਾਡੇ ਕੋਲ ਫੇਰ ਆਪਣੇ ਘਰ ਚਲੀ ਗਈ ਸੀ, ਕਿਉਂਕਿ ਹੁਣ ਚਾਚਾ ਜੀ ਬਾਹਰ ਤੋਂ ਆ ਰਹੇ ਸੀ ਅਤੇ ਉਹ 3 ਕੁ ਮਹੀਨਿਆਂ ਦੀ ਛੁੱਟੀ 'ਤੇ ਆਏ ਸੀ। ਦੋਸਤੋ, ਮੈਂ ਵੀ ਹੁਣ ਕੰਮ 'ਤੇ ਲੱਗ ਗਿਆ ਸੀ ਅਤੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰ ਦਿੱਤਾ ਤੇ ਹੁਣ ਮੈਂ ਆਪਣੀ ਘਰਵਾਲੀ ਦੇ ਨਾਲ ਬਹੁਤ ਖੁਸ਼ ਰਹਿੰਦਾ ਹਾਂ ਤੇ ਆਪਣੇ ਪਰਿਵਾਰ ਵਿੱਚ ਬੜੀ ਸਹੀ ਤਰੀਕੇ ਨਾਲ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜੀ ਰਿਹਾ ਹਾਂ ਤੇ ਉਹਨਾਂ ਸਭ ਯਾਦਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰ ਰਿਹਾ ਹਾਂ ਜੋ ਪਲ ਮੈਂ ਆਪਣੀ ਚਾਚੀ ਨਾਲ ਬਿਤਾਏ। ਦੋਸਤੋ, ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ। ਰਿਸ਼ਤੇ ਬੜੇ ਕੀਮਤੀ ਹੁੰਦੇ ਨੇ ਤੇ ਅਨਮੋਲ ਹੁੰਦੇ ਨੇ। ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।